ਆ ਰਹੀ ਆ, ਇਨਫੈਕਸ਼ਨ ਹੋ ਗਈ ਬਹੁਤ ਜ਼ਿਆਦਾ, ਪੇਟ ਦੇ ਵਿੱਚ ਅਲਸਰ ਬਣ ਗਿਆ ਤੇ ਜੇਰੇ ਇਲਾਜ ਆ, ਲੈਟਰਨ ਵਾਲੀ ਥਾਂ ਚੋਂ ਖੂਨ ਆਉਣ ਲੱਗ ਗਿਆ। ਅਰਦਾਸ ਕਰਿਓ ਇਸ ਵੀਰ ਵਾਸਤੇ, ਇਸ ਬਜ਼ੁਰਗ ਵਾਸਤੇ, ਇਸ ਪਰਦੇਸੀ ਵਾਸਤੇ। ਇਸ ਟਾਈਮ ਸੀਰੀਅਸ ਆ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਪਰਦੇਸੀ ਨੂੰ ਜੇ ਕੋਈ ਜਾਣਦਾ ਪਛਾਣਦਾ ਵਾ, ਉਹ ਵੀ ਜ਼ਰੂਰ ਸੰਪਰਕ ਕਰਿਓ। ਗੋਡੇ ਕੋਲੋਂ ਲੱਤ ਟੁੱਟ ਕੇ ਲਟਕਦੀ ਸੀ ਤੇ ਸੁੱਜੀ ਪਈ ਸੀ। ਹਾਲਤ ਬਹੁਤ ਮਾੜੀ ਸੀ ਉਸ ਟਾਈਮ, ਬਹੁਤ ਹੀ ਜ਼ਿਆਦਾ ਮਾੜੀ। ਕਈ ਦਿਨਾਂ ਤੋਂ ਉੱਥੇ ਸੜਕ ਤੇ ਪਿਆ ਤੜਫ ਰਿਹਾ ਸੀ। ਹੁਣ ਪਿਛਲੇ ਪੰਜ ਸਾਲਾਂ ਤੋਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਵਿੱਚ ਹੀ ਰਹਿ ਰਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਵੀਡੀਓ ਤੁਸੀਂ ਦੇਖਦੇ ਹੋ, ਅਰਦਾਸ ਕਰਿਓ ਇਸ ਵੀਰ ਵਾਸਤੇ, ਇਸ ਬਜ਼ੁਰਗ ਵਾਸਤੇ, ਇਸ ਪਰਦੇਸੀ ਵਾਸਤੇ। ਇਸ ਟਾਈਮ ਸੀਰੀਅਸ ਆ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਰਮਤਾ ਨਾਮ ਦੱਸਿਆ ਸੀ ਇਹਨੇ। ਇਹ ਦੇਖਣ ਨੂੰ ਨੇਪਾਲ ਦਾ ਲੱਗਦਾ ਵਿਚਾਰਾ, ਪਰ ਸਾਨੂੰ ਅੱਜ ਤੋਂ ਪੰਜ ਸਾਲ, ਸਵਾ ਪੰਜ ਸਾਲ ਪਹਿਲਾਂ ਵੀਹ ਸੌ ਵੀਹ ਦੇ ਵਿੱਚ ਦੂਜੇ ਮਹੀਨੇ ਤਿੰਨ ਤਰੀਕ ਨੂੰ ਮਿਲਿਆ ਸੀ। ਪਿੰਡ ਸ਼ੇਰਾਂਵਾਲੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਫਿਰੋਜ਼ਪੁਰ ਨੂੰ ਜਾਣ ਵਾਲੀ ਜਿਹੜੀ ਸੜਕ ਆ, ਉੱਥੇ ਲਵਾਰਸ ਪਿਆ ਸੀ ਤੇ ਲੱਤ ਟੁੱਟੀ ਹੋਈ ਸੀ ਇਹਦੀ ਬਾਈ ਦੀ। ਗੋਡੇ ਕੋਲੋਂ ਲੱਤ ਟੁੱਟ ਕੇ ਲਟਕਦੀ ਸੀ ਤੇ ਸੁੱਜੀ ਪਈ ਸੀ। ਹਾਲਤ ਬਹੁਤ ਮਾੜੀ ਸੀ ਉਸ ਟਾਈਮ, ਬਹੁਤ ਹੀ ਜ਼ਿਆਦਾ ਮਾੜੀ। ਕਈ ਦਿਨਾਂ ਤੋਂ ਉੱਥੇ ਸੜਕ ਤੇ ਪਿਆ ਤੜਫ ਰਿਹਾ ਸੀ। ਦੱਸਣ ਵਾਲੇ ਲੋਕ ਦੱਸਦੇ ਆ ਵੀ ਇਹ ਪਹਿਲਾਂ ਇੱਥੇ ਕੰਮ ਕਰਦਾ ਸੀ, ਪਰ ਸਹੀ ਸਿਚੁਏਸ਼ਨ ਸਾਨੂੰ ਉਸ ਟਾਈਮ ਕੋਈ ਪਤਾ ਨਹੀਂ ਲੱਗੀ ਵੀ ਇਹ ਕੌਣ ਆ। ਬਸ ਇੰਨਾ ਦੱਸਿਆ, ਇਹਨੇ ਆਪਣਾ ਨਾਮ ਰਮਤਾ ਦੱਸਿਆ ਸੀ। ਉਦੋਂ ਫਿਰ ਵੀਰ ਨੂੰ ਦਾਖਲ ਕਰਾਤਾ। ਇੱਥੇ ਆ ਕੇ ਵੀਰ ਦਾ ਇਲਾਜ ਸ਼ੁਰੂ ਹੋ ਗਿਆ, ਲੱਤ ਜੁੜ ਗਈ, ਆਪਰੇਸ਼ਨ ਹੋ ਗਿਆ। ਹੁਣ ਪਿਛਲੇ ਪੰਜ ਸਾਲਾਂ ਤੋਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਵਿੱਚ ਹੀ ਰਹਿ ਰਿਹਾ ਸੀ। ਉਦੋਂ ਵੀ ਸਾਨੂੰ ਦੱਸਣ ਵਾਲੇ ਵੀਰਾਂ ਨੇ, ਭੈਣਾਂ ਨੇ ਵੀਡੀਓ ਬਣਾ ਕੇ ਭੇਜੀ, ਫੋਨ ਕਰਕੇ ਦੱਸਿਆ। ਫਿਰ ਅਸੀਂ ਸਾਡੇ ਟੀਮ ਦੇ ਮੈਂਬਰ ਗੁਰਧਿਆਨ ਸਿੰਘ ਤੇ ਰਣਜੀਤ ਸਿੰਘ, ਸੰਦੀਪ ਸਿੰਘ ਹੋਣੀ ਵੀਰ ਇਹਨੂੰ, ਬਾਪੂ ਜੀ ਨੂੰ ਸਾਡੇ ਕੋਲ ਲੈ ਕੇ ਆਏ ਸੀਗੇ ਵੀਹ ਸੌ ਵੀਹ ਚ। ਤੇ ਉਦੋਂ ਦਾ ਹੁਣ ਇਹ ਵੀਰ supneya da ghar 'ਚ ਰਹਿ ਕੇ ਆਪਣਾ ਜੀਵਨ ਬਤੀਤ ਕਰਦਾ ਸੀ। ਪਰ ਹੁਣ ਥੋੜੇ ਕੁ ਦਿਨਾਂ ਤੋਂ ਅਲਸਰ ਦੀ ਪ੍ਰੋਬਲਮ ਆ ਰਹੀ ਆ, ਇਨਫੈਕਸ਼ਨ ਹੋ ਗਈ ਬਹੁਤ ਜ਼ਿਆਦਾ, ਪੇਟ ਦੇ ਵਿੱਚ ਅਲਸਰ ਬਣ ਗਿਆ ਤੇ ਜੇਰੇ ਇਲਾਜ ਆ, ਲੈਟਰਨ ਵਾਲੀ ਥਾਂ ਚੋਂ ਖੂਨ ਆਉਣ ਲੱਗ ਗਿਆ ਸੀ ਵੀਰ ਦੇ। ਤੇ ਇਸ ਟਾਈਮ ਐਮਰਜੈਂਸੀ ਦੇ ਵਿੱਚ, ਆਈਸੀਯੂ ਦੇ ਵਿੱਚ ਇਲਾਜ ਚੱਲ ਰਿਹਾ ਵਾ। ਅਰਦਾਸ ਕਰਿਓ ਠੀਕ ਹੋ ਜਾਵੇ ਇਸ ਪਰਦੇਸੀ ਨੂੰ। ਜੇ ਕੋਈ ਜਾਣਦਾ ਪਛਾਣਦਾ ਵਾ, ਉਹ ਵੀ ਜ਼ਰੂਰ ਸੰਪਰਕ ਕਰਿਓ। ਕੁਝ ਲੋਕਾਂ ਨੇ ਦੱਸਿਆ ਸੀ ਵੀ ਇਹ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਚੌਂਕੀਦਾਰ ਦਾ ਕੰਮ ਕਰਦਾ ਸੀ ਬਹੁਤ ਸਾਲਾਂ ਤੋਂ, ਪਰ ਕਿੱਥੇ ਕਰਦਾ ਸੀ, ਕਿਹਦੇ ਕੋਲੇ ਕਰਦਾ ਸੀ, ਕੋਈ ਐਡਰੈਸ ਕੁਝ ਵੀ ਸਾਨੂੰ ਪਤਾ ਨਹੀਂ ਲੱਗਿਆ। ਤੇ ਖੁਦ ਵੀ ਇਹ ਬਾਪੂ ਸਿਰਫ ਆਪਣਾ ਨਾਮ ਰਮਤਾ ਦੱਸਦਾ, ਉਸ ਤੋਂ ਬਾਅਦ ਜੇ ਕੋਈ ਪੁੱਛਦੇ ਆ ਤਾਂ ਕੁਝ ਵੀ ਦੱਸਣ ਦੇ ਸਮਰੱਥ ਆ ਇਹ, ਕਿਉਂਕਿ ਦਿਮਾਗੀ ਤੌਰ ਤੇ ਵੀ ਪੂਰਾ ਠੀਕ ਨਹੀਂ ਹੈਗਾ, ਉਮਰ ਦੇ ਹਿਸਾਬ ਨਾਲ ਵੀ ਜਾਂ ਕੋਈ ਹੋਰ ਪ੍ਰੋਬਲਮ ਆ।
ਪਰ ਐਸੇ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਇਸ ਜੀਵਨ ਦੇ ਪੜਾਅ ਦੇ ਉੱਪਰ ਜਿੱਥੇ ਆਪਣਿਆਂ ਦੇ ਕੋਲੇ ਆਪਣਿਆਂ ਦੇ ਸਾਥ ਦੇ ਨਾਲ ਜ਼ਿੰਦਗੀ ਬਤੀਤ ਕਰਨ ਦਾ ਸਮਾਂ ਹੁੰਦਾ ਤੇ ਉਹ ਲਵਾਰਸ ਹੋ ਜਾਂਦੇ ਨੇ, ਉਹ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਜਾਂਦੇ ਨੇ। ਪਰ ਅਸੀਂ ਵਡਭਾਗੇ ਹਾਂ, ਸਾਨੂੰ ਰਮਤੇ ਬਾਈ ਦੀ, ਸਾਡੇ ਬਾਪੂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਪਿਛਲੇ ਸਵਾ ਪੰਜ ਸਾਲਾਂ ਤੋਂ ਇਹ ਬਾਪੂ supneya da ghar ਦਾ ਮੈਂਬਰ ਆ। ਅਰਦਾਸ ਕਰਿਓ ਅੱਗੋਂ ਵੀ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਦਾ ਰਹੇ ਤੇ ਬਾਪੂ ਤਕੜਾ ਹੋ ਕੇ, ਤੰਦਰੁਸਤ ਹੋ ਕੇ ਆਪਣਾ ਜੀਵਨ ਬਤੀਤ ਕਰੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।